ਇਸ ਮਾਂ ਲਈ ਅਰਦਾਸ ਜ਼ਰੂਰ ਕਰਿਓ, ਇਹਨਾਂ ਦਾ ਪੁੱਤ ਘਰੇ ਆ ਜੇ ਸਹੀ ਸਲਾਮਤ। ਪੈਸੇ ਅਸੀਂ ਜ਼ਰੂਰ ਜਿੰਨੀ ਵੀ ਕੋਸ਼ਿਸ਼ ਹੋਊਗੀ, ਮਾਤਾ ਨੂੰ ਇੱਕ ਵਾਰੀ ਅਸੀਂ ਦਸ ਪੰਦਰਾਂ ਹਜ਼ਾਰ ਤੱਕ ਦੀ ਜ਼ਿੰਮੇਵਾਰੀ ਲੈਣੀ ਹੈ। ਇਸ ਤੋਂ ਵੱਧ ਜੇ ਕੋਈ ਹੋਰ ਬੰਦਾ ਸੇਵਾ ਕਰਨਾ ਚਾਹੁੰਦਾ ਏ, ਕਿਉਂਕਿ ਡਾਕਟਰ ਦੇ ਕੋਲ ਜਦੋਂ ਆਪਾਂ, ਮਾਤਾ ਰੋਣਾ ਨਹੀਂਗਾ, ਰੋਣ ਵਾਲਾ ਕੰਮ, ਦੁੱਖ ਤਾਂ ਆਣੇ ਹੈ, ਕਿਹਦੇ ਤੇ ਦੁੱਖ ਨਹੀਂ, ਸਾਰੀ ਦੁਨੀਆ ਤੇ ਦੁੱਖ ਹੈ, ਪਰ ਚਲੋ। ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਅਸੀਂ ਪਹੁੰਚੇ ਆ ਪੱਟੀ ਬਸਤੀ, ਸ਼ਹਿਰ ਧਰਮਕੋਟ ਦੇ ਵਿੱਚ। ਪਹਿਲਾਂ ਤਾਂ ਮੈਂ ਭਰਾ ਨੂੰ ਕਹਿੰਦਾ ਤੂੰ ਕੈਮਰਾ ਸਾਰੇ ਪਾਸੇ ਮਾਰ ਦੀ, ਆ ਸਾਰਾ ਘਰ ਦਿਖਾ ਦੇਂਗਾ, ਕਿਉਂਕਿ ਹਾਲਾਤ ਇੰਨੇ ਜ਼ਿਆਦਾ ਮਾੜੇ ਆ ਨਾ, ਉੱਤੋਂ ਮੁਸੀਬਤ ਜਵਾਕ ਦੀ ਪੈ ਗਈ, ਜਿਹੜਾ ਇਸ ਟਾਈਮ ਫਰੀਦਕੋਟ ਮੈਡੀਕਲ ਦੇ ਵਿੱਚ ਦਾਖਲ ਹੈ। ਵੀਡੀਓ ਦੇ ਉੱਪਰ ਵੀ ਉਸ ਭਰਾ ਦੀ ਵੀਡੀਓ ਮੈਂ ਪਲੇ ਕੀਤੀ ਵੀ ਆ। ਤੇ ਆ ਜਾ ਕੇ ਘਰੇ ਮੈਂ ਇਹਨਾਂ ਦਾ ਘਰ ਬਾਰ ਦਿਖਾਵਾਂ। ਇੱਕ ਦੋ ਕਮਰੇ ਆ ਜਿਹਨੂੰ ਮੈਂ ਕਹਿੰਦਾ ਪਲਸਤਰ ਤੱਕ ਨਹੀਂ ਹੋਇਆ ਯਾਰ। ਤੁਸੀਂ ਬਾਥਰੂਮ ਦੇ ਹਾਲਾਤ ਦੇਖੇ ਆ, ਤੇ ਚਲੋ ਪਰਮਾਤਮਾ ਨੇ ਜੋ ਦੁੱਖ ਦੇਣਾ ਸੀ ਤੇ ਉਹਦੇ ਨਾਲ ਮੁਕਾਬਲਾ ਕਰਨ ਲਈ ਵੀ ਸਾਨੂੰ ਹੌਸਲਾ ਮਿਲਦਾ ਵਾ। ਤੇ ਬਾਕੀ ਆਜੋ ਆਪਾਂ ਉਹਨਾਂ ਦੇ ਪਰਿਵਾਰ ਦੇ ਨਾਲ ਗੱਲਬਾਤ ਵੀ ਕਰਦੇ ਆਂ ਤੇ ਉਹਨਾਂ ਦੇ ਮਾਤਾ ਦੇ ਨਾਲ ਆਪਾਂ ਗੱਲਬਾਤ ਕਰਾਂਗੇ, ਕਿਉਂਕਿ ਹਾਲਾਤ ਤੁਸੀਂ ਆਹ ਕਮਰੇ ਦੇ ਦੇਖੋ। ਇਹ ਕਮਰਾ ਦੇਖ ਕੇ ਤੁਸੀਂ ਸੋਚ ਸਕਦੇ ਆ ਯਾਰ ਪਰਿਵਾਰ ਕੋਈ ਦੋ ਚਾਰ ਹਜ਼ਾਰ ਪੰਜ ਹਜ਼ਾਰ ਦੀ ਵੀ ਦਵਾਈ ਲੈ ਸਕੇ, ਕਿਉਂਕਿ ਇਹਨਾਂ ਦਾ ਘਰ ਨਾ ਇੱਕ ਦਿਹਾੜੀ ਤੇ ਚੱਲਦਾ ਹੈ। ਜੇ ਮੁੰਡਾ ਦਿਹਾੜੀ ਕਰਕੇ ਉਹ ਪੈਸੇ ਲੈ ਕੇ ਆਂਦਾ ਨਾ, ਫੇਰ ਜਾ ਕੇ ਰੋਟੀ ਪੱਕਦੀ ਆ। ਆਹ ਰਸੋਈ ਦੇਖ ਲਓ। ਬੜੇ ਸ਼ਾਹੂਕਾਰ ਬੰਦੇ ਹੁੰਦੇ ਆ ਜਿਹੜੇ ਸੋਚਦੇ ਯਾਰ ਅਸੀਂ ਘਰ ਦੇ ਵਿੱਚ ਹਜੇ ਦੁਖੀ ਆ, ਰਸੋਈਆਂ ਸਾਰਾ ਕੁਝ ਬਣਿਆ ਹੁੰਦਾ ਹੈ। ਪਰ ਇਸ ਪਰਿਵਾਰ ਦੇ ਘਰ ਦੇ ਹਾਲਾਤ ਦੇਖੋ, ਇੱਥੇ ਦੇਖੋ ਆ ਤੁਸੀਂ ਆਪ ਦੇਖੋ, ਇਹ ਕੋਈ ਇੱਕੋ ਕਮਰੇ ਦੇ ਵਿੱਚ ਕਿੰਨੇ ਜੀ ਰਹਿੰਦੇ ਆ ਮਾਤਾ ਜੀ ਇੱਥੇ?
ਸਾਰਾ ਪਰਿਵਾਰ ਯਾਰ।
ਹੁਣ ਤੁਸੀਂ ਆਪਾਂ ਉਹਨਾਂ ਦੇ ਮਾਤਾ ਨਾਲ ਵੀ ਗੱਲ ਕਰਦੇ ਹਾਂ। ਮਾਤਾ, ਕੀ ਪ੍ਰੋਬਲਮ ਕੀ ਹੈ ਮੁੰਡੇ ਨੂੰ ਜੀ?
ਪਤਾ ਹੀ ਨਹੀਂ ਚੱਲਿਆ ਕਿ ਕਿਵੇਂ ਡਿੱਗਿਆ ਉਹ।
ਅੱਛਾ ਜੀ।
ਹਾਂਜੀ।
ਤੇ ਮੁੰਡਾ ਕਰਦਾ ਕੀ ਹੈ ਵੈਸੇ?
ਮਿਸਤਰੀ ਦਾ ਕੰਮ ਕਰਦਾ।
ਮਿਸਤਰੀ ਦਾ ਮਿਸਤਰੀ ਦਾ ਕੰਮ ਕਰਦਾ। ਕਿਤੇ ਦਿਹਾੜੀ ਤੇ ਗਿਆ ਸੀ ਤੇ ਉੱਥੇ ਵਿਚਾਰਾ ਡਿੱਗ ਪਿਆ, ਪਤਾ ਨਹੀਂ ਕਿਵੇਂ ਡਿੱਗਿਆ, ਆਪ ਨੂੰ ਇਹ ਨਹੀਂ ਪਤਾ, ਪਰ ਸੱਟਾਂ ਵਾਵਾ ਵੱਜੀਆਂ। ਤੇ ਹੁਣ ਆਪਰੇਟ ਕਾਹਦਾ ਹੋਣਾ ਮਾਤਾ ਉਹਦਾ?
ਸਿਰ ਦਾ।
ਸਿਰ ਤੇ ਸੱਟ ਵੱਜੀ ਹੈ, ਸਿਰ ਤੇ ਸੱਟ ਵੱਜੀ ਹੈ। ਪਹਿਲਾਂ ਤਾਂ ਪਰਮਾਤਮਾ ਅੱਗੇ ਅਰਦਾਸ ਜ਼ਰੂਰ ਕਰਿਓ ਉਹ ਭਰਾ ਸਹੀ ਸਲਾਮਤ ਆਪਣੇ ਘਰੇ ਆ ਜੇ, ਕਿਉਂਕਿ ਪੈਸਿਆਂ ਪਿੱਛੇ ਮੁੰਡੇ ਨੂੰ ਕੁਛ ਹੋ ਜੇ ਯਾਰ, ਸਾਡੇ ਵਰਗੇ ਲਾਹਨਤੀਆਂ ਦਾ ਕੋਈ ਫਾਇਦਾ ਨਹੀਂ, ਕਿਉਂਕਿ ਨਾ ਸ਼ਹਿਰ ਦੇ ਵਿੱਚ ਰਹਿੰਦੇ ਆ, ਜੇ ਸ਼ਹਿਰ ਵਾਲਿਆਂ ਨੇ ਇੱਕ ਦੂਜੇ ਦਾ ਹੱਥ ਨਹੀਂ ਫੜਿਆ ਤੇ ਫਿਰ ਸਾਡਾ ਕੀ ਫਾਇਦਾ ਯਾਰ। ਪਹਿਲਾਂ ਤਾਂ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਤੇ ਇਸ ਮਾਂ ਲਈ ਅਰਦਾਸ ਜ਼ਰੂਰ ਕਰਿਓ, ਇਹਨਾਂ ਦਾ ਪੁੱਤ ਘਰੇ ਆ ਜੇ ਸਹੀ ਸਲਾਮਤ। ਪੈਸੇ ਅਸੀਂ ਜ਼ਰੂਰ ਜਿੰਨੀ ਵੀ ਕੋਸ਼ਿਸ਼ ਹੋਊਗੀ, ਮਾਤਾ ਨੂੰ ਇੱਕ ਵਾਰੀ ਅਸੀਂ ਦਸ ਪੰਦਰਾਂ ਹਜ਼ਾਰ ਤੱਕ ਦੀ ਜ਼ਿੰਮੇਵਾਰੀ ਲੈਣੀ ਹੈ। ਇਸ ਤੋਂ ਵੱਧ ਜੇ ਕੋਈ ਹੋਰ ਬੰਦਾ ਸੇਵਾ ਕਰਨਾ ਚਾਹੁੰਦਾ ਏ, ਕਿਉਂਕਿ ਡਾਕਟਰ ਦੇ ਕੋਲ ਜਦੋਂ ਆਪਾਂ, ਮਾਤਾ ਰੋਣਾ ਨਹੀਂਗਾ, ਰੋਣ ਵਾਲਾ ਕੰਮ, ਦੁੱਖ ਤਾਂ ਆਣੇ ਹੈ, ਕਿਹਦੇ ਤੇ ਦੁੱਖ ਨਹੀਂ, ਸਾਰੀ ਦੁਨੀਆ ਤੇ ਦੁੱਖ ਹੈ, ਪਰ ਚਲੋ ਆਪਣੇ ਨੂੰ ਪਰਮਾਤਮਾ ਨੇ ਮੁਸੀਬਤ ਦਿੱਤੀ ਆ, ਆਪਾਂ ਮੁਸੀਬਤ ਦੇ ਨਾਲ ਸਾਰੇ ਰਲ ਮਿਲ ਕੇ, ਸ਼ਹਿਰ ਵਾਸੀ ਵੀ ਮੈਨੂੰ ਪਤਾ ਬਹੁਤ ਸਹਿਯੋਗ ਦੇਵੋਗੇ, ਮੈਨੂੰ ਪਤਾ ਉਮੀਦ ਹੈ ਅੱਗੇ ਵੀ ਕਦੇ ਵੀ ਧਰਮਕੋਟ ਸ਼ਹਿਰ ਦੇ ਵਿੱਚ ਪੈਸਿਆਂ ਪਿੱਛੇ ਪੇਸ਼ੈਂਟ ਨੂੰ ਕੁਝ ਨਹੀਂ ਹੋਇਆ, ਖਾਸ ਕਰਕੇ ਸਾਡੀ ਐਨਜੀਓ ਚੋਂ, ਕਿਉਂਕਿ ਇੱਥੇ ਬਹੁਤ ਭਰਾ ਹੈਗੇ ਆ, ਦਾਨੀ ਸੱਜਣ ਵੀ ਹੈਗੇ ਆ। ਤੇ ਬਸ ਇਹੀ ਆ, ਇਸ ਭਰਾ ਨੂੰ ਇੱਕ ਮੇਰਾ ਛੋਟਾ ਭਰਾ ਹੀ ਸਮਝ ਲਓ, ਇਹ ਨਹੀਂ ਕਿਸੇ ਦਾ ਵਾ ਤਾਂ ਮੇਰਾ ਆਪਣਾ ਛੋਟਾ ਭਰਾ ਸਮਝ ਲਓ ਜਾਂ ਵੱਡਾ ਹੋਊਗਾ, ਪਰ ਬੇਨਤੀ ਹੈ ਭਰਾ ਨੂੰ ਪੈਸਿਆਂ ਪਿੱਛੇ ਕੁਛ ਨਾ ਹੋਵੇ। ਇਸ ਮਾਂ ਦੇ ਦੁੱਖ ਜ਼ਰੂਰ ਦੇਖਿਓ, ਦੁੱਖ ਦੇਖ ਕੇ ਸੇਵਾ ਕਰਿਓ। ਧਰਮਕੋਟ ਪਾਰਕ ਦੇ ਵਿੱਚ ਆਪਾਂ ਟਾਈਮ ਰੱਖਾਂਗੇ ਅੱਜ, ਜਿਹੜਾ ਆਪਣੇ ਧਰਮਕੋਟ ਥਾਣੇ ਦੇ ਸਾਹਮਣੇ ਪਾਰਕ ਹੈ, ਉੱਥੇ ਸੱਤ ਵਜੇ ਦਾ ਟਾਈਮ ਰੱਖਾਂਗੇ। ਕਿਸੇ ਵੀ ਬੰਦੇ ਨੇ ਸੇਵਾ ਕਰਨੀ ਆ, ਖੁਦ ਆ ਕੇ ਮਾਤਾ ਤੋਂ ਤਕਲੀਫ ਪੁੱਛੋ, ਜਿੰਨੇ ਪੈਸੇ ਇਹਨਾਂ ਨੂੰ ਦੇਣੇ ਆ ਉਹ ਇਹਨਾਂ ਕੋਲ ਦੇ ਕੇ ਜਾਈਓ। ਸਾਨੂੰ ਇਹਦੇ ਵਿੱਚੋਂ ਕੁਝ ਨਹੀਂ ਚਾਹੀਦਾ, ਸਾਨੂੰ ਇਹੀ ਆ ਇਸ ਮਾਂ ਦੀ, ਇਸ ਪੁੱਤ ਦੀ ਮਦਦ ਹੋ ਜੇ। ਤੇ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।